ਇਸ ਇੰਪੋਰਟੈਂਟ ਮੀਟਿੰਗ ਨੂੰ ਕਵਰ ਕਰਨ ਲਈ ਪਹੁੰਚੇ ਹਾਂ ਅੱਜ ਦੀ ਮੀਟਿੰਗ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਤਹਿਤ ਅੱਜ ਸਾਰਾ ਸਿਵਲ ਪ੍ਰਸ਼ਾਸਨ ਅੱਜ ਸਾਰਾ ਪੁਲਿਸ ਦਾ ਪ੍ਰਸ਼ਾਸਨ ਸਾਰਾ ਹੈਲਥ ਡਿਪਾਰਟਮੈਂਟ ਦੇ ਸਾਰੇ ਅਧਿਕਾਰੀਗਣ ਸਾਰੇ ਅੱਜ ਦੀ ਇਸ ਮੀਟਿੰਗ ਚ ਪਾਗ ਲੈਣੇ ਆਏ ਸੀ ਉਹ ਦੂਜੇ ਪਾਸੇ ਪੋਲਿਟੀਕਲ ਕਲਾਸ ਤੋਂ ਸਾਰੇ ਜਣੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕਿਮਰ ਚੱਬੇਬਾਲ ਜੀ ਬ੍ਰਹਮਸ਼ੰਕਰ ਜਿੰਪਾ ਜੀ ਐਮਐਲਏ ਸਹਿਬਾਨ ਕਰਨਬੀਰ ਸਿੰਘ ਕੁਮਰ ਐਮਐਲਏ ਸਹਿਬਾਨ ਔਰ ਸਾਡੇ ਸਾਰੇ ਚੇਅਰਮੈਨ ਦਰਜਾ ਬਰਜਾ ਹੋਰ ਸਾਰੇ ਅਧਿਕਾਰੀਗਣ ਔਰ ਨਾਲ ਹੀ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਹੁਸ਼ਿਆਰਪੁਰ ਐਸਐਸਪੀ ਹੁਸ਼ਿਆਰਪੁਰ ਬਹੁਤ ਹੀ ਅੱਛੇ ਢੰਗ ਦੇ ਨਾਲ ਸਾਰਾ ਡਾਟਾ ਜਿਹੜਾ ਉਹਦਾ ਐਨਲਿਸਿਸ ਹੋਇਆ ਕਿ ਪਿਛਲੇ ਲੰਬੇ ਅਰਸੇ ਤੋਂ ਯੁੱਧ ਨਸ਼ਿਆਂ ਵਿਰੋਧ ਦੇ ਅੰਦਰ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਅੰਦਰ ਕੀ ਕੀ ਜੜੀਆਂ ਉਹ ਗਤੀਵਿਧੀਆਂ ਕੀਤੀਆਂ ਗਈਆਂ ਜਾਂ ਕਿਸ ਤਰ੍ਹਾਂ ਓਟ ਸੈਂਟਰ ਦੇ ਅੰਦਰ ਔਰ ਜਾਂ ਕਿਸ ਤਰ੍ਹਾਂ ਜਿਹੜਾ ਐਫਆਈਆਰਾਂ ਦਰਜ ਹੋਈਆਂ ਇਹ ਪੂਰਾ ਬੇਰਵਾ ਅੱਜ ਇਸ ਦੀ ਮੀਟਿੰਗ 'ਚ ਹੋਇਆਗਾ ਸੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਬੜੀ ਅੱਛੀ ਮਹਿਮ ਜੜੀ ਆ ਪੰਜਾਬ ਦੇ ਅੰਦਰ ਯੁੱਧ ਨਸ਼ਿਆਂ ਵਿਰੋਧੀ ਸ਼ੁਰੂਆਤ ਕੀਤੀ ਆ ਔਰ ਉਸ ਕਮੇਟੀ ਦਾ ਕੈਬਨਟ ਕਮੇਟੀ ਦਾ ਮੈਨੂੰ ਚੇਅਰਮੈਨ ਲਾਇਆ ਗਿਆ ਮੇਰੇ ਕੋਲੇ ਪੰਜ ਡਿਸਟ੍ਰਿਕਟ ਸੀਗੇ ਕਾਫੀ ਲੰਬੇ ਅਰਸਤ ਮੀਟਿੰਗ ਵੀ ਪੈਂਡਿੰਗ ਪਈ ਸੀ ਪਰ ਲੇਕਿਨ ਅੱਜ ਇਹ ਬੜੀ ਅੱਛੀ ਮੀਟਿੰਗ ਹੋਈ ਹੈਗੀ ਸੋ ਹੁਸ਼ਿਆਰਪੁਰ ਦੇ ਐਸਐਸਪੀ ਸਹਿਬਾਨ ਬਹੁਤ ਹੀ ਅੱਛੇ ਢੰਗ ਨਾਲ ਕੰਮ ਕਰ ਰਹੇ ਨੇ ਕਿ ਡੀਸੀ ਸਹਿਬਾਨ ਅੱਛੇ ਢੰਗ ਨਾਲ ਕੰਮ ਕਰ ਰਹੇ ਨੇ ਕਿ 91% ਮੈਨੂੰ ਬੜਾ ਅੱਛਾ ਲੱਗਿਆ ਕਿ 91% ਕਨਵੈਕਸ਼ਨ ਰੇਟ ਆ ਰੇਟ ਆਫ ਕਨਵੈਕਸ਼ਨ ਜਿਹੜਾ ਹੁਸ਼ਿਆਰਪੁਰ ਦਾ ਉਹ ਕਾਫੀ ਹਾਈ ਆ 91% कन्विकशन रेट ਆ ਇਹਦੇ ਨਾਲ ਹੀ ਹੁਣ ਤੱਕ ਲਗਭਗ 179 ਐਫਆਈਆਰ 179 ਐਫਆਈਆਰ ਰਜਿਸਟਰ ਹੋ ਜਾਨੇ ਗੀਆਂ ਔਰ 271 271 ਜਿਹੜੇ ਪਰਸਨ ਉਹ ਅਰੈਸਟ ਕੀਤੇ ਗਏ ਨੇਗੇ ਔਰ ਸਭ ਤੋਂ ਵੱਡੀ ਗੱਲ ਆ ਕਿ ਜਿਹੜੇ ਸੇਫ ਸੇਫ ਪੰਜਾਬ ਮਹਿਮ ਜੜੀਆਂ ਸਰਦਾਰ ਭਗਵੰਤ ਸਿੰਘ ਮਾਜੀ ਨੇ ਸ਼ੁਰੂ ਕੀਤੀ ਸੀ ਸੇਫ ਪੰਜਾਬ ਉਹਦੇ ਅੰਦਰ ਬਹੁਤ ਹੀ ਭਰਮਾ ਹੰਗਾਰਾ ਮਿਲਿਆ ਜੈਸੇ ਮਹੀਨੇ ਦੀ ਮੈਂ ਗੱਲ ਕਰਾ ਤਾਂ ਲੋਕਾਂ ਵੱਲੋਂ ਦਿੱਤੀਨ ਇਨਫਰਮੇਸ਼ਨ ਦੇ ਆਧਾਰ ਦੇ ਉੱਤੇ ਜਿਹੜੀ ਲੋਕ ਇਨਵੋਲਵ ਹੋਏ ਲਗੇ ਪੀਪਲ ਆਰ ਜਿਹੜੇ ਪਿੰਡਾਂ ਦੇ ਲੋਕ ਆ ਕੇ ਇਨਵੋਲਵ ਹੋਏ ਨੇ ਉਹਨਾਂ ਤੇ ਮਿਲੀ ਇਨਫੋਰਮੇਸ਼ਨ ਦੇ ਆਧਾਰ ਤੇ 17 ਪਰਚੇ ਜੜੇ ਲਗੇ 17 ਐਫਆਈਆ ਰਜਿਸਟਰਡ ਹੋਈਆਂ ਨੇ ਕਿ ਕਾਫੀ ਵੱਡੀ ਗੱਲ ਆ ਕਿ ਲੋਕ ਚੜੇ ਲਗੇ ਔਰ ਖਾਸ ਕਰਕੇ ਜੇ ਮੈਂ ਹਸ਼ਿਆਰਪੁਰ ਦੀ ਗੱਲ ਕਰਾਂ ਲੋਕ ਆਪ ਬਹਾਰੇ ਇਸ ਮਹਿਮ ਦਾ ਸਾਥ ਦੇ ਰਹੇ ਨੇਗੇ ਲੋਕਾਂ ਨੇ ਸਾਡੀ ਸੇਫ ਨੂੰ ਸੇਫ ਪੰਜਾਬ ਮਹਿਮ ਨੂੰ ਚੁਣਿਆ ਉਹਦੇ ਰਾਹੀਂ ਐਪਲੀਕੇਸ਼ਨ ਆਂ ਜਾਂ ਉਹਦੇ ਰਾਹੀਂ ਜਿਹੜੀ ਆ ਆਪਣਾ ਮੋਬਾਈਲ ਦੇ ਉੱਤੇ ਇਨਫਰਮੇਸ਼ਨ ਆਈ ਵਾਟਸਐਪ ਤੇ ਇਨਫੋਰਮੇਸ਼ਨ ਆਈ ਉਸ ਇਨਫੋਰਮੇਸ਼ਨ ਨੂੰ ਜਦੋਂ ਅੱਗੇ ਜਾ ਕੇ ਇਨਵੈਸਟੀਗੇਸ਼ਨ ਕੀਤੀ ਇਨਕੁਆਰੀ ਕੀਤੀ ਉਹਦੇ ਵਿੱਚ ਜਦੋਂ ਪਤਾ ਲੱਗਿਆ ਕਿ ਹਾਂ ਇੱਥੇ ਕ੍ਰਾਈਮ ਹੋ ਰਿਹਾ ਸੋ ਬਹੁਤ ਵੱਡਾ ਮੈਂ ਸਮਝਦਾ ਪਹਿਲ ਕਦਮੀ ਜਿਹੜੀ ਆ ਉਹ ਹੁਸ਼ਿਆਰਪੁਰ ਦੇ ਲੋਕਾਂ ਨੇ ਕੀਤੀ ਆ ਇਸੇ ਤਰੀਕੇ ਜਿਹੜੀਆਂ ਸੰਪਰਕ ਮੀਟਿੰਗਾਂ ਲੱਗੀਆਂ ਹੁਸ਼ਿਆਰਪੁਰ ਦੇ ਡੀਸੀ ਸਾਹਿਬਾਨ ਵੱਲੋਂ ਐਸਐਸਪੀ ਸਾਹਿਬਾਨ ਵੱਲੋਂ ਸੰਪਰਕ ਮੀਟਿੰਗਾਂ 527 527 ਸੰਪਰਕ ਮੀਟਿੰਗਾਂ ਜਿਹੜੀਆਂ ਕੀਤੀਆਂ ਗਈਆਂ ਨੇਗੀਆਂ ਔਰ ਇਹਦੇ ਨਾਲ ਹੀ ਜਿਹੜੀਆਂ ਵੀਡੀਸੀ ਨੇਗੀਆਂ ਜਿਹੜੀਆਂ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਜਨਗੀਆਂ 970 970 ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਔਰ 442 442 ਜਿਹੜੀਆਂ ਪੰਚਾਇਤਸ ਨੇਗੀਆਂ ਉਹਨਾਂ ਨੇ ਆਪਣੇ ਰੈਜ਼ੋਲੂਸ਼ਨ ਜਿਹੜੇ ਦੇਗੇ ਉਹ ਵੀ ਅਡਾਪਟ ਕੀਤੇ ਨੇਗੇ ਰੈਜ਼ੋਲੂਸ਼ਨ ਪਾਏ ਨੇਗੇ ਕਿ ਅਸੀਂ ਨਸ਼ਿਆ ਦੇ ਵਿਰੁੱਧ ਜੋ جنگ ਸਰਕਾਰ ਵੱਲੋਂ ਛੇੜੀ ਗਈ ਆ ਉਹਦੇ ਅੰਦਰ ਸਰਕਾਰ ਦਾ ਸਾਥ ਦੇਵਾਂਗੇ ਔਰ ਮੈਂ ਬੜਾ ਧੰਨਵਾਦ ਧੰਨਵਾ ਕਰਦਾਗਾ ਇਹਨਾਂ ਸਾਰੇ ਅਫਸਰ ਸਾਹਿਬਾਨ ਦਾ ਕਿ 18 ਇਹਨਾਂ ਨੇ ਹੌਟਸਪੌਟ ਜਿਹੜੇ 18 ਹੌਟਸਪੌਟ ਆਇਡੈਂਟੀਫਾਈ ਕੀਤੇ ਲਗੇ ਕਿ 18 ਜਗ੍ਹਾ ਦੇ ਉੱਤੇ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਹੈ ਕਿ ਇੱਥੇ ਜਿਹੜੀਆਂ ਡਰੱਗ ਨਾਲ ਸੰਬੰਧਿਤ ਐਕਟੀਵਿਟੀ ਹੁੰਦੀਆਂ ਨੇਗੀਆਂ ਉਹਨਾਂ ਤੇ ਲਗਾਤਾਰ ਨਿਗਰਾਨੀ ਜਿਹੜੀ ਆ ਪੁਲਿਸ ਪ੍ਰਸ਼ਾਸਨ ਵੱਲੋਂ ਰੱਖੀ ਗਈ ਆ ਔਰ ਇਸ ਤੋਂ ਬਿਨਾਂ ਜਿਹੜਾ ਇੰਟਰ ਸਟੇਟ ਖਾਸ ਕਰਕੇ ਕਿਉਂਕਿ ਹਿਮਾਚਲ ਦਾ ਕਾਫੀ ਵੱਡਾ ਹਿੱਸਾ ਜਿਹੜਾ ਉਹ ਲੱਗਦਾਗਾ ਉੱਥੋਂ ਕਾਫੀ ਸਾਰੇ ਸਮਗਲਿੰਗ ਹੋ ਕੇ ਆਉਂਦੀ ਸੀਗੀ ਉਹਦੇ ਉੱਤੇ ਬਹੁਤ ਵੱਡੀ ਰੋਕ ਜਿਹੜੀ ਆ ਪ੍ਰਸ਼ਾਸਨ ਵੱਲੋਂ ਲਾਈ ਗਈ ਆ ਔਰ ਦੋਨੇ ਸਟੇਟਾਂ ਦੇ ਜੁਆਇੰਟ ਆਪਰੇਸ਼ਨ ਵੀ ਕਾਫੀ ਹੋਏ ਨੇ ਕਿ ਹਿਮਾਚਲ ਦੀ ਪੁਲਿਸ ਦੇ ਨਾਲ ਸਾਡੀ ਹੁਸ਼ਿਆਰਪੁਰ ਦੀ ਪੁਲਿਸ ਲਗਾਤਾਰ ਆਪਰੇਸ਼ਨ ਜਿਹੜੀ ਅਸੀਂ ਕਰ ਰਹੇ ਹਾਂਗੇ ਸੋ ਮੈਂ ਸਬੰਧ ਨਾਲ ਇਸ ਮਹਿਮ ਨੂੰ ਬਹੁਤ ਪਰਮਾ ਹੰਗਾਰਾ ਜਿਹੜਾ ਹੁਸ਼ਿਆਰਪੁਰ ਚ ਮਿਲ ਰਿਹਾ ਹੈਗਾ ਆਉਣ ਵਾਲੇ ਸਮੇਂ ਦੇ ਅੰਦਰ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਜਿਹੜਾ ਕਿ ਡਰਗ ਫ੍ਰੀ ਹੋਊਗਾ ਜਿਹੜਾ ਕਿ ਨਸ਼ਾ ਮੁਕਤ ਹੋਊਗਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣੂਗਾ ਕਾਫੀ ਪੁਰਾਣੇ ਸਮੇਂ ਦੇ ਵਿੱਚ ਜਦੋਂ ਪੰਜਾਬ ਦੇ ਅੰਦਰ ਸ਼੍ਰੋਮਣ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀ ਜਦੋਂ ਪੰਜਾਬ ਦੇ ਅੰਦਰ ਜੇ ਜੇਕਰ ਗੱਲ ਕਰੀਏ 2007 ਤੋਂ ਲੈ ਕੇ 17 ਤੱਕ 2007 ਤੋਂ ਲੈ ਕੇ 17 ਤੱਕ ਅਕਾਲੀ ਦਲ ਤੇ ਭਾਜਪਾ ਦੀ ਸਰਕਾਰ ਰਹੀ ਔਰ ਪੰਜਾਬ ਦੇ ਅੰਦਰ ਨਸ਼ਿਆਂ ਦਾ ਹੜ ਆਇਆ ਹੋਇਆ ਸੀਗਾ ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਤੇ ਨਸ਼ਾ ਤਸਕਰੀ ਹੁੰਦੀ ਸੀਗੀ ਸੋ ਉਸ ਤੋਂ ਬਾਅਦ ਕਾਂਗਰਸ ਪਾਰਟੀ ਨੇ ਕੈਪਟਨ ਸਾਹਿਬ ਨੇ ਗੁਟਕਾ ਸਾ ਮੱਥੇ ਨੂੰ ਲਾ ਕੇ ਕਿਹਾ ਸੀਗਾ ਕਿ ਮੈਂ 4 ਹਫ਼ਤੇ ਚ ਨਸ਼ਾ ਖਤਮ ਕਰ ਦੂੰਗਾ ਪਰ ਲੇਕਿਨ ਅਫਸੋਸ 4 ਹਫ਼ਤੇ ਤੱਕ ਹੀ ਪੂਰੇ 5 ਸਾਲ ਬੀਤ ਗਏ ਕਾਂਗਰਸ ਪਾਰਟੀ ਨੇ ਕੋਈ ਕੰਮ ਨਹੀਂ ਕੀਤਾ 3 ਸਾਲਾਂ ਤੋਂ ਪਿਛਲੇ 3 ਸਾਲਾਂ ਤੋਂ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਬਤੌਰ ਮੁੱਖ ਮੰਤਰੀ ਨਸ਼ਿਆਂ ਦੇ ਖਿਲਾਫ ਇੱਕ ਵੱਡੀ ਲੜਾਈ ਜਿਹੜੀ ਉਹ ਲੜੀ ਜਾ ਰਹੀ ਹੈ ਪਰ ਲੇਕਿਨ ਹੁਣ ਲੜਾਈ ਜਿਹੜੀ ਆ ਉਹ ਅੰਤਮ ਦੌਰ ਚਾ ਹੁਣ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਆ ਉਹ ਲੜਾਈ ਅੰਤਮ ਦੌਰ ਚ ਪਹੁੰਚ ਚੁੱਕੀ ਆ ਸੋ ਬਿਲਕੁਲ ਇੱਕ ਵੀ ਨਸ਼ਾ ਤਸਕਰ ਪੰਜਾਬ ਚ ਰਹਿਣ ਨਹੀਂ ਦੇਣਾ ਬੜਾ ਸਪਸ਼ਟ ਆ ਕਿ ਜਾਤਾ ਪੰਜਾਬ ਛੱਡ ਦਿਓ ਨਹੀਂ ਨਸ਼ੇ ਦਾ ਧੰਦਾ ਛੱਡ ਦਿਓ ਜੇਕਰ ਨਹੀਂ ਛੱਡੋਗੇ ਤਾਂ ਤੁਹਾਨੂੰ ਜੇਲ੍ਹ ਜਾਣਾ ਪਊਗਾ ਸੋ ਬਹੁਤ ਸਖਤ ਕਾਰਵਾਈ ਜਿਹੜੀ ਆ ਉਹਨਾਂ ਦੇ ਖਿਲਾਫ ਹੋ ਰਹੀ ਆ ਸੋ ਮੈਂ ਸਾਰੇ ਪ੍ਰਸ਼ਾਸਨ ਦਾ ਸਾਰੇ ਪੋਲੀਟੀਕਲ ਡਿਗਨਿਟਰੀਜ਼ ਦਾ ਬਹੁਤ ਬਹੁਤ ਧੰਨਵਾਦ ਕਰਨਾ ਸਰ ਇੱਕ ਗੱਲ ਦੇਖਣ ਨੂੰ ਆਈ ਉਹ ਸ਼ਾਹਪੁਰ ਦੇ ਵਿੱਚ ਜਿਹੜੀ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਇੱਕ ਘਰ ਜਿਹੜਾ ਟਾਇਆ ਗਿਆ ਉਹ ਵੀ ਉਹ ਟਾਇਆ ਗਿਆ ਜੇ ਇਲੈਗਲ ਸੀਗਾ ਨਿਜਾਇਜ਼ ਕਬਜ਼ਾ ਸੀ ਔਰ ਜਿਹੜੇ ਵੱਡੇ ਮੁਗਰਮੋਸ਼ਾਂ ਨਾਲ ਬਿਲਕੁਲ ਕਾਰਵਾਈ ਜਿਹੜੀ ਹੋ ਰਹੀ ਹੈ ਜਿੱਥੇ ਜਿੱਥੇ ਇਨਪੁਟ ਜਿਹੜੀ ਆ ਮਿਲ ਰਹੀ ਹੈ ਸਾਡੇ ਕੰਸਰਨਡ ਅਫਸਰ ਸਹਿਬਾਨ ਹੁਣ ਵੀ ਕਾਫੀ ਸਾਰੀਆਂ ਮੈਂ ਇਹਨਾਂ ਨੇ ਡਾਟਾ ਸ਼ੇਅਰ ਕਰੀਆਂ ਦੇ ਬਾਲਸ ਜਿਹੜੀਆਂ ਉਹ ਪਾਈਪ ਲਾਈਨ ਚ ਨੇਗੀਆਂ ਕਿਉਂਕਿ ਸਰਟਨ ਪ੍ਰਸੀਜਰ ਹੁੰਦਾਗਾ ਪ੍ਰਸੀਜਰ ਜਿਹੜਾ ਅਡਾਪਟ ਕੀਤਾ ਜਾ ਰਿਹਾਗਾ ਸੋ